ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੇ ਦੁੱਖ। ਗੁਰੂ ਦੇ ਨਾਲ ਮਿਲ ਕੇ ਤੂੰ ਚੱਜ ਆਚਾਰ ਸਿੱਖ, ਡਿਸਿਪਲਿਨ ਸਿੱਖ, ਕੀ ਕਰਨਾ ਹੈ ਕੀ ਨਹੀਂ ਕਰਨਾ ਇਹ GURBANI ਦੱਸੇਗੀ। ਜਿਹੜੇ ਟ੍ਰੈਡੀਸ਼ਨਲ ਅਰਥ ਵਿਦਵਾਨਾਂ ਨੇ ਕੀਤੇ ਨੇ ਉਹਦੇ ਵਿੱਚ ਕੁਝ ਗਲਤੀਆਂ ਨੇ, ਉਹ ਕੁਝ ਢੁਕਵੇਂ ਅਰਥ ਨਹੀਂ ਨੇ। ਉਹ ਕੀ ਨੇ ਕਿ ਬਈ ਜਿਹੜਾ ਜੀਵਾਤਮਾ ਵੇ, ਸਾਥੀ ਉਹਨਾਂ ਨੇ ਜੀਵਾਤਮਾ ਕਹਿ ਦਿੱਤਾ। ਇਹ ਨਹੀਂ ਦਿਖਾਵੇ ਵਾਲਾ ਬਈ ਕਰਮ ਕਾਂਡ ਕੀਤੇ ਤੇ ਚਲੋ ਪਿਆਰ ਹੋ ਗਿਆ। ਦਿਖਾਵੇ ਵਾਲਾ ਪਿਆਰ ਜਿਹੜਾ ਉਹ ਕਦੀ ਤੋੜ ਨਹੀਂ ਨਿਭਦਾ। ਅਸਲੀ ਪਿਆਰ ਕੀ ਹੈ? ਗੁਰੂ ਦਾ ਕਹਿਣਾ ਕਹੇ ਅਨੁਸਾਰ ਚੱਲਣਾ, ਕਿਉਂਕਿ ਅਸੀਂ ਆਪਣੇ ਪਤੀ ਨਾਲ ਮਿਲਣਾ, ਪਤੀ ਨਾਲ ਮਿਲ ਕੇ ਅਸੀਂ ਸੁਖੀ ਵਸਣਾ। ਹਜੇ ਅਸੀਂ ਪਤੀ ਨਾ ਹੋਣ ਕਰਕੇ ਥੋੜਾ ਦੁਖੀ ਹਾਂ।
ਸਟਾਰਟਿੰਗ ਵਿੱਚ ਤੁਸੀਂ ਇਹਨੂੰ ਅੰਦਰ ਦੀ ਗੱਲ ਦੱਸ ਰਹੇ ਸੀ ਤੇ ਲਾਸਟ ਦੇ ਵਿੱਚ ਤੁਸੀਂ ਫਿਰ ਇਹਨੂੰ ਦੁਨਿਆਵੀ ਦੇ ਨਾਲ, ਸਹੁਰੇ ਵੰਜਣ ਵਾਲੀ ਗੱਲ ਦੇ ਨਾਲ ਕੰਪੇਅਰ ਕਰ ਰਹੇ ਹੋ। ਇਹਨੂੰ ਥੋੜਾ ਜਿਹਾ ਹੋਰ ਕਲੈਰੀਫਾਈ ਕਰ ਦਿਓ ਇਹਨੂੰ। ਜ਼ੂਮ ਤੇ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਜੀ ਆਇਆਂ ਨੂੰ, ਤੇ ਜਿਹੜੇ ਸਾਨੂੰ YouTube ਤੇ ਸੁਣਦੇ ਆ ਉਹਨਾਂ ਨੂੰ ਵੀ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਜਿਹੜਾ ਸ਼ਬਦ ਅਸੀਂ ਆਪਣੀ ਜ਼ੂਮ ਮਿਲਣੀ ਦੇ ਵਿੱਚ ਵਿਚਾਰਨ ਵਾਸਤੇ ਲਿਆਂਦਾ ਹੈ, ਇਹ ਸਾਡੇ ਵੀਰ ਸਰਦਾਰ ਰਘਬੀਰ ਸਿੰਘ ਜੀ, ਜਿਹੜੇ ਸਾਡੇ ਨਾਲ ਕਾਫੀ ਸਮੇਂ ਤੋਂ ਜੁੜੇ, ਉਹਨਾਂ ਨੇ ਅੱਜ ਵਿਚਾਰ ਕੀਤੀ ਵੀ ਇਹ ਸ਼ਬਦ ਵਿਚਾਰਿਆ ਜਾਏ ਤੇ ਇਹਦੇ ਕਾਫੀ ਡੂੰਘੇ ਅਰਥ ਨੇ। ਤੇ ਇਸ ਸ਼ਬਦ ਦੇ ਵਿੱਚ ਠਹਿਰਾਵ ਲਾਉਂਦੇ ਲਾਉਂਦੇ ਅਸੀਂ ਇਹ ਦੇਖ ਰਹੇ ਸੀ ਵੀ ਇਸ ਸ਼ਬਦ ਦੇ ਵਿੱਚ ਕੁਝ ਪੰਕਤੀਆਂ ਸਾਡੇ ਸਮਾਜ ਦੇ ਵਿੱਚ ਬਹੁਤ ਪ੍ਰਚਲਿਤ ਨੇ, ਕਾਫੀ ਪ੍ਰਚਲਿਤ ਨੇ। ਤੇ ਅੱਜ ਦੇਖਦੇ ਹਾਂ ਵੀ ਗੁਰੂ ਪਾਤਸ਼ਾਹ ਜੀ ਸਾਨੂੰ ਇਹਦੇ ਵਿੱਚ ਸਾਂਝ ਕਰਦੇ ਹਾਂ। ਅਸੀਂ ਦੇਖਦੇ ਹਾਂ ਗੁਰੂ ਪਾਤਸ਼ਾਹ ਜੀ ਸਾਨੂੰ ਇਹਦੇ ਵਿੱਚ ਕੀ ਹੁਕਮ ਦੇ ਰਹੇ ਨੇ, ਕੀ ਸਾਨੂੰ ਸੁਨੇਹਾ ਦੇ ਰਹੇ ਨੇ ਇਹਦੇ ਵਿੱਚ। ਸੋ ਇੱਥੇ ਇੱਕ ਜਿਹੜੀ ਸੰਗਤ ਅੱਗੇ ਬੇਨਤੀ ਹੈ ਉਹ ਇਹ ਹੈ ਵੀ ਇੱਥੇ ਨਾ ਅਸੀਂ ਆਪਣੀ ਸਹੂਲਤ ਵਾਸਤੇ ਬਾਣੀ ਨੂੰ ਪਿੱਛੋਂ ਦੀ ਬੈਕਗ੍ਰਾਉਂਡ ਦੇ ਵਿੱਚ ਯੈਲੋ ਕਲਰ ਕੀਤਾ ਤੇ ਵਿਚਕਾਰ ਅਸੀਂ ਵਾਈਟ ਸਪੇਸ ਛੋੜਿਆ। ਇਹਦਾ ਇੱਕ ਸਿਰਫ ਇੰਡੀਕੇਸ਼ਨ ਹੈ ਕਿ ਅਸੀਂ ਆਪਣੀ ਸਹੂਲਤ ਵਾਸਤੇ, ਤਾਂ ਕਿ ਸਾਨੂੰ ਠਹਿਰਾਓ ਕਿੱਥੇ ਲਗਾਉਣਾ ਹੈ, ਕਿੱਥੇ ਰੁਕ ਕੇ ਬੋਲਣਾ ਹੈ, ਇੱਕ ਬੋਲਣ ਦਾ ਲਹਿਜਾ ਸਾਡੇ ਕੋਲ ਠੀਕ ਆ ਜਾਏ, ਉਹਦੇ ਵਾਸਤੇ ਅਸੀਂ ਆਪਣੀ ਸਹੂਲਤ ਵਾਸਤੇ ਵਿੱਚ ਜਗ੍ਹਾ ਛੋੜੀ ਹੈ ਤਾਂ ਕਿ ਇੱਕ ਨਿਸ਼ਾਨੀ ਲੱਗ ਜਾਏ, ਅਸੀਂ ਜਾਂ ਨਵਾਂ ਬਿਗਨਰ ਜਿਹੜਾ ਕੋਈ ਹੈ ਉਹ ਸ਼ਬਦ ਨੂੰ ਪੜ੍ਹਨ ਦਾ ਸੌਖਾ ਹੋ ਜਾਏ ਤੇ ਹੋਰ GURBANI ਦੇ ਅਸੀਂ ਨੇੜੇ ਹੋਣ ਦੀ ਅਸੀਂ ਕਲਾ ਕਰ ਸਕੀਏ, ਵੀ ਨੇੜੇ ਹੋ ਸਕੀਏ। ਸੋ ਇੱਕ ਉੱਦਮ ਹੈਗਾ ਤੇ ਕੋਈ ਫਾਈਨਲ ਵਰਡਸ ਨਹੀਂ ਹੈ। ਜਿਹੜੇ ਵੀਰ ਭੈਣ ਸਾਨੂੰ ਹੁਣ ਜਾਂ YouTube ਤੇ ਦੇਖਦੇ ਨੇ, ਉਹ ਸਾਨੂੰ ਜੇ YouTube ਤੇ ਦੇਖ ਰਹੇ ਤੇ ਸਾਨੂੰ ਕਮੈਂਟਸ ਦੇ ਵਿੱਚ ਵੀ ਤੁਸੀਂ ਦੱਸ ਸਕਦੇ ਹੋ ਵੀ ਇਹ ਠਹਿਰਾਓ ਦੇ ਵਿੱਚ ਜੇ ਕੋਈ ਅੱਗੇ ਪਿੱਛੇ ਕਰਨ ਵਾਲਾ ਹੈ, ਤੇ ਤਾਂ ਕਿ ਸਾਡਾ ਸਾਰਿਆਂ ਦਾ ਸੁਧਾਰ ਹੋ ਜਾਏ ਤੇ ਅਸੀਂ ਰਲ ਮਿਲ ਕੇ ਕੰਮ ਕਰੀਏ। ਸੋ ਅੱਜ ਦਾ ਜਿਹੜਾ ਸ਼ਬਦ ਅਸੀਂ ਵਿਚਾਰਨ ਲਈ ਰੱਖਿਆ, ਤੁਹਾਡੀ ਸਕਰੀਨ ਤੇ ਦਿਖ ਰਿਹਾ। ਇਹ ਅੰਕ 50 ਦੇ ਉੱਪਰ ਦਰਜ ਹੈ ਜੀ। ਗੁਰਬਚਨ ਵੀਰ ਜੀ, ਤੁਹਾਡੇ ਨਾਲ ਗੱਲ ਹੋਈ ਸੀ ਤੁਸੀਂ ਰਿਕਾਰਡਿੰਗ ਤੋਂ ਪਹਿਲਾਂ ਵੀ ਤੁਸੀਂ ਇਹਦੇ ਸ਼ਾਇਦ ਵਿਚਾਰ ਕਰੋਗੇ, ਤੇ ਆਪਾਂ ਫਿਰ ਖੁੱਲੀਆਂ ਵਿਚਾਰਾਂ ਸ਼ੁਰੂ ਕਰਦੇ ਹਾਂ ਰਲ ਮਿਲ ਕੇ। ਜੀ ਗੁਰਬਚਨ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹਿਲਾ ਪੰਜਵਾਂ। ਇਹ ਸ੍ਰੀ ਰਾਗ ਵਿੱਚ ਇਹ ਸ਼ਬਦ ਹੈ, ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਉਚਾਰਿਆ ਹੋਇਆ। ਪਹਿਲੇ ਪਦੇ ਵਿੱਚ ਸਾਹਿਬ ਫਰਮਾ ਰਹੇ ਹਨ, ਤਿਚਰ ਵਸੇ ਸੁਹੇਲੜੀ ਜਿਚਰ ਸਾਥੀ ਨਾਲ, ਜਾ ਸਾਥੀ ਉੱਠੀ ਚੱਲਿਆ ਤਾਂ ਧਨ ਖਾਕੂ ਰਾਲ। ਜਿਹੜੇ ਟ੍ਰੈਡੀਸ਼ਨਲ ਅਰਥ ਵਿਦਵਾਨਾਂ ਨੇ ਕੀਤੇ ਨੇ, ਉਹਦੇ ਵਿੱਚ ਕੁਝ ਗਲਤੀਆਂ ਨੇ, ਉਹ ਕੁਝ ਢੁਕਵੇਂ ਅਰਥ ਨਹੀਂ ਨੇ। ਉਹ ਕੀ ਨੇ ਕਿ ਬਈ ਜਿਹੜਾ ਜੀਵਾਤਮਾ ਵੇ, ਸਾਥੀ ਉਹਨਾਂ ਨੇ ਜੀਵਾਤਮਾ ਕਹਿ ਦਿੱਤਾ ਵੀ ਜੇ ਤੇਰਾ ਜਦ ਤੱਕ ਤੂੰ ਅੰਦਰ ਜੀਵਾਤਮਾ ਤੇਰੇ ਹੈ, ਤੂੰ ਚਲਦੀ ਫਿਰਦੀ ਪਈ ਹੈ, ਜਿੰਦੀ ਹੈ, ਤਾਂ ਤੂੰ ਸੌਖੀ ਹੈ। ਏਦਾਂ ਤਾਂ ਹੁੰਦਾ ਨਹੀਂ। ਜਿਹੜੇ ਬੰਦੇ ਜਿੰਦੇ ਪਏ ਨੇ ਉਹ ਦੁਖੀ ਨੇ, ਰੱਜ ਕੇ ਦੁਖੀ ਨੇ। GURBANI ਕਹਿ ਰਹੀ ਹੈ ਵੀ ਉਹ ਕਾਫੀ ਦੁਖੀ ਨੇ, ਕੋਈ ਕੋਈ ਸੁਖੀ ਹੈ, ਸਾਰੇ ਫਿਰ ਕਿਸ ਤਰ੍ਹਾਂ ਉਹਨਾਂ ਨੇ ਇਸ ਤਰ੍ਹਾਂ ਅਰਥ ਕਰ ਦਿੱਤਾ, ਇਹ ਮੇਰੀ ਸਮਝ ਤੋਂ ਪਰੇ। ਹਾਂਜੀ, ਫਿਰ ਕਹਿ ਰਹੇ ਨੇ, ਹੁਣ ਅਸਲੀ ਮੈਂ ਕੀ ਅਰਥ ਸਮਝ ਰਿਹਾ ਉਹਦੇ, ਮੈਂ ਉਹਦੇ ਅਰਥ ਇਹ ਸਮਝ ਰਿਹਾ ਵੀ ਸਾਥੀ ਕਿਹਾ ਨਾਮ ਨੂੰ, ਨਾਮ ਨੂੰ ਸਾਥੀ ਕਿਹਾ, ਜਾਂ ਨਾਮ ਅਸੀਂ ਸਾਥੀ ਗੁਰੂ ਨੂੰ ਵੀ ਕਹਿ ਸਕਦੇ ਹਾਂ। ਗਿਆਨ ਗੁਰੂ ਜਦ ਸਾਡੇ ਨਾਲ ਹੈ ਤਾਂ ਅਸੀਂ ਸੁਖੀ ਹਾਂ। ਤਾਂ ਹੀ ਸੁਖੀ ਹੁੰਦਾ ਨਾ ਬੰਦਾ ਜੇ ਉਹਨੂੰ ਗਿਆਨ ਹੁੰਦਾ ਵੀ ਕਿਵੇਂ ਜ਼ਿੰਦਗੀ ਚਲਾਣੀ ਹੈ, ਕਿਵੇਂ ਸੌਖੇ ਰਹਿਣਾ। ਤੇ ਉਹ ਜਿਹੜਾ ਟੈਕਨੀਕ ਗੁਰੂ ਦੱਸਦਾ ਹੈ ਸੌਖੇ ਰਹਿਣ ਦੀ, ਸੁਹੇਲੜੀ ਮਤਲਬ ਸੌਖਾ, ਸੌਖੀ ਮਤਲਬ ਜਿਵੇਂ ਇਸਤਰੀ ਹੈ ਨਾ, ਜੀਵ ਇਸਤਰੀ ਨੂੰ ਸੰਬੋਧਨ ਕੀਤਾ ਹੈ। ਫਿਰ ਕਹਿੰਦੇ ਨੇ ਜਾ ਸਾਥੀ ਉੱਠੀ ਚੱਲਿਆ ਤਾਂ ਤਨ ਖਾਕੂ ਰਾਲ। ਜਦੋਂ ਉਹ ਗੁਰੂ ਸਾਡੇ ਵਿੱਚੋਂ ਨਹੀਂ ਰਹਿੰਦਾ, ਯਾਨੀ ਕਿ ਅਸੀਂ ਆਪਣੇ ਵਿਕਾਰਾਂ ਕਰਕੇ ਗੁਰੂ ਨੂੰ ਭੁਲਾ ਬੈਠਦੇ ਹਾਂ ਜਾਂ ਵਿਸਾਰ ਬੈਠਦੇ ਹਾਂ, ਤੇ ਉਸ ਜਾ ਸਾਥੀ ਉੱਠੀ ਚੱਲਿਆ ਤਾਂ ਤਨ ਖਾਕੂ ਰਾਲ, ਧਨ ਕਿਹਾ ਇਸਤਰੀ ਨੂੰ, ਤੇ ਇਸਤਰੀ ਖਾਕ ਵਿੱਚ ਰਲ ਜਾਂਦੀ ਹੈ, ਯਾਨੀ ਕਿ ਪਰੇਸ਼ਾਨ ਹੋ ਜਾਂਦੀ ਹੈ, ਦੁਖੀ ਹੋ ਜਾਂਦੀ ਹੈ। ਇਹ ਅਰਥ ਮੈਨੂੰ ਲੱਗ ਰਹੇ ਨੇ ਜਿਹੜੇ ਕਿਸੇ ਕਿਤਾਬਾਂ ਵਿੱਚ ਨਹੀਂ ਹੈਗੇ, ਗ੍ਰੰਥ ਵਿੱਚ ਨਹੀਂ ਹੈਗੇ। ਸਾਰੇ ਗ੍ਰੰਥਾਂ ਵਿੱਚ ਆਈ ਹੈ ਕਿ ਜਦੋਂ ਇਹ ਜੀਵਾਤਮਾ ਸਰੀਰ ਤੋਂ ਨਿਕਲ ਜਾਏਗੀ ਤੇ ਸਰੀਰ ਜਿਹੜਾ ਤੇਰਾ ਮਿੱਟੀ ਵਿੱਚ ਮਿਲ ਜਾਏਗਾ। ਸਰੀਰ ਦੀ ਤਾਂ ਗੱਲ ਹੀ ਨਹੀਂ ਹੈ। ਸਰੀਰ ਨੂੰ ਤਾਂ GURBANI ਸਰੀਰ ਦੀ ਗੱਲ ਨਹੀਂ ਕਰਦੀ। GURBANI ਅੰਦਰ ਜਿਹੜੀ ਸੂਖਸ਼ਮ ਸਰੀਰ ਹੈ, ਜਿਹੜਾ ਕਿ ਦੁਖੀ ਹੁੰਦਾ, ਸੁਖੀ ਹੁੰਦਾ, ਸਰੀਰ ਤਾਂ ਇਹ ਜੜ ਹੈ, ਇਹ ਸੁਖੀ ਦੁਖੀ ਥੋੜੀ ਹੁੰਦਾ। ਅੰਦਰ ਮਨ ਦੁਖੀ ਹੁੰਦਾ, ਅੰਦਰ ਹਿਰਦਾ ਘਰ ਦੁਖੀ ਹੁੰਦਾ, ਤਾਂ ਜਾ ਕੇ ਸਰੀਰ ਨੂੰ ਉਹਦੀ ਦਰਦ ਪਹੁੰਚਦੀ ਹੈ। ਤੇ ਇਹ ਤਾਂ ਜਿਹੜੇ ਅਰਥ ਮੈਨੂੰ ਲੱਗ ਰਹੇ ਨੇ ਉਹ ਇੰਝ ਨੇ ਜਿਹੜੇ ਮੈਂ ਹੁਣੇ ਕੀਤੇ ਨੇ। ਧਨ ਸੁ ਤੇਰਾ ਥਾਨ, ਕਹਿੰਦੇ ਨੇ ਨਹੀਂ, ਕਹਿੰਦੇ ਨੇ ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਓ। ਹੋਇਆ ਕੀ, ਜਦੋਂ ਮੈਂ ਸੁਣਿਆ ਵੀ ਮੈਂ ਸੁਖੀ ਕਿਵੇਂ ਹੋਵਾਂਗੀ, ਤੇ ਸੁਖੀ ਹੋਣ ਦਾ ਤਰੀਕਾ ਕੀ ਹੈ? ਸਾਥੀ ਨੂੰ ਨਾਲ ਰੱਖਣਾ, ਸਾਥੀ ਦੀ ਕਦਰ ਕਰਨੀ, ਸਾਥੀ ਦੀ ਹਰ ਗੱਲ ਮੰਨਣੀ। ਤੇ ਮੇਰੇ ਮਨ ਵਿੱਚ ਵਿਰਾਗ ਪੈਦਾ ਹੋ ਗਿਆ, ਪਿਆਰ ਪੈਦਾ ਹੋ ਗਿਆ, ਪ੍ਰੇਮ ਪੈਦਾ ਹੋਇਆ ਵੀ ਸੁਖੀ ਵੀ ਹੋ ਸਕਦਾ, ਇੰਝ ਵੀ ਸੁਖੀ ਹੋ ਸਕਦੇ ਹਾਂ। ਤੇ ਜਦ ਸਾਨੂੰ ਕਿਸੇ ਤੋਂ ਕੋਈ ਉਮੀਦ ਹੋਏ ਕਿ ਇਹ ਮੈਨੂੰ ਸੁਖੀ ਕਰ ਸਕਦਾ ਹੈ, ਤੇ ਉਹਦੇ ਨਾਲ ਪਿਆਰ ਹੋ ਜਾਂਦਾ, ਸਾਨੂੰ ਉਹਦੇ ਨਾਲ ਪਿਆਰ ਹੋ ਗਿਆ। ਦਰਸ਼ਨ ਦੇਖਣੇ ਕਾ ਚਾਓ, ਫਿਰ ਮੈਂ ਉਹਦਾ ਦਰਸ਼ਨ ਦੇਖਣ ਦਾ ਦਿਲ ਹੈ। ਦਰਸ਼ਨ ਹੁਣ ਗੁਰੂ ਦੀ ਕੋਈ ਸ਼ਕਲ ਤਾਂ ਹੈ ਨਹੀਂ, ਉਹ ਨਾਮ ਹੈ, ਨਾਮ ਗੁਰੂ ਹੈ। ਤੇ ਫਿਰ ਉਹ ਦਰਸ਼ਨ ਕਿਹੜਾ ਦਰਸ਼ਨ? ਉਸਨੂੰ ਸਮਝ ਲੈਣਾ, ਉਸਨੂੰ ਹਿਰਦੇ ਚ ਉਤਾਰ ਲੈਣਾ ਹੀ ਦਰਸ਼ਨ ਹੈ। ਦਰਸ਼ਨ ਦਾ ਇੱਕ ਅਰਥ ਫਿਲਾਸਫੀ ਵੀ ਹੈਗਾ, ਫਿਲਾਸਫੀ ਨੂੰ ਸਮਝ ਲੈਣਾ, ਗੂੰਝੇ ਭੇਤ ਨੂੰ ਸਮਝ ਲੈਣਾ ਹੀ ਦਰਸ਼ਨ ਹੈ। ਦਰਸ਼ਨ ਦੇਖਣੇ ਕਾ ਚਾਓ। ਫਿਰ ਕਹਿੰਦੇ ਨੇ, ਧੰਨ ਸੋ ਤੇਰਾ ਥਾਨ। ਕਹਿੰਦੇ ਨੇ ਮੇਰੇ ਅੰਦਰ ਪ੍ਰੇਮ ਪੈਦਾ ਹੋ ਗਿਆ ਤੇ ਮੇਰਾ ਹਿਰਦਾ ਘਰ ਜਿਹੜਾ ਧੰਨ ਹੋ ਗਿਆ। ਧੰਨ ਸੋ ਤੇਰਾ ਥਾਨ, ਤੇਰਾ ਥਾਨ ਹੈ, ਮੇਰਾ ਨਹੀਂ ਹੈ। ਇਹ ਹਿਰਦਾ ਘਰ ਹੁਣ ਤੇਰਾ ਹੋ ਗਿਆ, ਮੈਂ ਤਾਂ ਉਹਦੇ ਵਿੱਚ ਤੇਰਾ ਮਹਿਮਾਨ ਬਣ ਕੇ ਆਇਆ ਹਾਂ। ਧੰਨ ਸੋ ਤੇਰਾ ਥਾਨ ਰਹਾਉ। ਫਿਰ ਕਹਿੰਦੇ ਨੇ, ਜਿਚਰ ਵਸਿਆ ਕੰਤ ਘਰ ਜੀਉ ਜੀਉ ਸਭ ਕਹਿਤ। ਫਿਰ ਦੇਖੋ ਹੁਣ ਉਹ ਜਿਹੜਾ ਸਾਥੀ ਗੱਲ ਹੋ ਰਹੀ ਸੀ, ਅੱਜ ਹੁਣ ਇੱਥੇ ਕੰਤ ਕਹਿ ਦਿੱਤਾ। ਜਦ ਤੱਕ ਕੰਤ ਵਸਦਾ ਹੈ, ਕਿਉਂਕਿ ਉਹ ਜਿਹੜਾ ਸਾਥੀ ਗੁਰੂ ਸਾਥੀ ਸੀ, ਉਹਨੇ ਕੰਤ ਨਾਲ ਮਿਲਾਇਆ ਤੇ ਪਤਾ ਚੱਲਿਆ ਅੰਦਰ ਕੰਤ ਹੈਗਾ ਸਾਡੇ। ਜਿਚਰ ਵਸਿਆ ਕੰਤ ਘਰ ਜੀਉ ਜੀਉ ਸਭ ਕਹਿਤ। ਫਿਰ ਅੰਦਰ ਕੀ ਹੁੰਦਾ? ਅੰਦਰ ਸਾਰੇ ਜਿਹੜੇ ਗਿਆਨ ਇੰਦਰੇ, ਕਰਮ ਇੰਦਰੇ ਮੇਰੀ ਇੱਜ਼ਤ ਕਰਦੇ ਨੇ, ਜੀਓ ਜੀਓ ਕਹਿੰਦੇ, ਮੇਰੇ ਕਹਿਣੇ ਅਨੁਸਾਰ ਚੱਲਦੇ ਨੇ। ਇਹ ਬਾਹਰ ਦੀ ਗੱਲ ਨਹੀਂ ਹੈ, ਬਾਹਰ ਤਾਂ ਜਿਹੜੇ ਜਿਨ੍ਹਾਂ ਦੇ ਹਿਰਦੇ ਅੰਦਰ ਕੰਤ ਵਸਿਆ ਹੁੰਦਾ, ਜਿਚਰ ਵਸਿਆ ਕੰਤ ਘਰ ਜੀਓ ਜੀਓ ਸਭ ਕਹਿ। ਤੇ ਬਾਹਰ ਜਿਹੜੇ ਜਿਹੜੇ ਭਗਤ ਹੁੰਦੇ ਨੇ, ਉਹਨਾਂ ਦੀ ਇੱਜ਼ਤ ਲੋਕੀ ਥੋੜੀ ਕਰਦੇ ਨੇ। ਇਤਿਹਾਸ ਕਹਿੰਦਾ ਕੋਈ ਨਹੀਂ ਕਰਦੇ। ਪਰ ਫਿਰ ਜੀਓ ਜੀਓ ਕੌਣ ਕਹਿ ਰਿਹਾ? ਜੀਓ ਜੀਓ ਅੰਦਰ ਦੀ ਗੱਲ ਹੈ। ਜਿਚਰ ਵਸਿਆ ਕੰਤ ਘਰ ਜੀਓ ਜੀਓ ਸਭ ਕਹਿਤ, ਜਾ ਉੱਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੇ ਤੇਰੀ ਬਾਤ। ਜਦੋਂ ਉਹ ਕੰਤ ਚਲਾ ਗਿਆ, ਤੂੰ ਵਿਕਾਰਾਂ ਵਿੱਚ ਫਿਰ ਮਸਤ ਹੋ ਗਿਆ, ਤੇ ਉਹ ਕੰਤ ਫਿਰ ਉੱਥੇ ਰਹੇਗਾ ਨਹੀਂ, ਕਿਉਂਕਿ ਜਿੱਥੇ ਜਿੱਥੇ ਹਉਮੈ ਵੈ ਉੱਥੇ ਨਾਮ ਨਹੀਂ ਵਸਦਾ। ਤੇ GURBANI ਕਹਿੰਦੀ ਜਦ ਤੂੰ ਹਉਮੈ ਵਿੱਚ ਦੁਬਾਰਾ ਆ ਗਿਆ, ਉਹ ਕੰਤ ਉੱਥੋਂ ਨਹੀਂ ਉੱਥੇ ਵਸੇਗਾ। ਇੱਕੋ ਚੀਜ਼ ਵਸ ਸਕਦੀ ਹੈ, ਜਾਂ ਹਉਮੈ ਜਾਂ ਕੰਤ। ਜਿਚਰ ਵਸਿਆ ਕੰਤ ਘਰ ਜੀਉ ਜੀਉ ਸਭ ਕਹਿ, ਜਾ ਉੱਠ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੇ ਤੇਰੀ ਬਾਤ। ਜਦੋਂ ਉਹ ਕੰਤ।
ਜੀ ਦੁਬਾਰਾ ਬੋਲਣਾ, ਆਵਾਜ਼ ਚਲੀ ਗਈ। ਹੈਲੋ।
ਆਵਾਜ਼ ਆ ਰਹੀ ਜੀ ਕਿਸੇ ਨੂੰ ਆਵਾਜ਼?
ਉਹ ਪਈਅੜੇ ਸੋ ਸੇਵ ਤੂੰ ਸਹੁਰੜੇ ਸੁਖ ਵਸ। ਕਹਿੰਦੇ ਨੇ ਪੇਕੇ ਘਰ ਵਿੱਚ ਤੂੰ ਇਸ ਉਮੀਦ ਨਾਲ ਪਿਆਰ ਪਾ ਵੀ ਮੇਰਾ ਕਦੀ ਵਿਆਹ ਹੋਣਾ ਪਤੀ ਨਾਲ ਤੇ ਮੈਂ ਸੁਖੀ ਵਸਾਂਗੀ, ਤੇ ਤੂੰ ਉਹ ਚੱਜ ਅਚਾਰ ਸਿੱਖ ਆਪਣੇ ਪੇਕੇ ਘਰ ਵਿੱਚ ਕੁਆਰੇ ਹੁੰਦਿਆਂ ਹੀ ਤੂੰ ਚੱਜ ਅਚਾਰ ਸਿੱਖ, ਤਿਆਰੀ ਕਰ, ਸਹੁਰੇ ਜਾਣ ਦੀ ਤਿਆਰੀ ਕਰ, ਤੂੰ ਆਪਣੇ ਆਪ ਨੂੰ ਸੁਧਾਰ, ਆਪਣੀਆਂ ਗਲਤੀਆਂ ਆਪਣੇ ਵਿਕਾਰ ਨੂੰ ਦੂਰ ਕਰ। ਉਹ ਵੇ ਸੋ ਸੇਵ ਤੂੰ, ਪਈਅੜੇ ਸੋ ਸੇਵ ਤੂੰ ਸਹੁਰੜੇ ਸੁਖ ਵਸ। ਫਿਰ ਸਹੁਰੇ ਘਰ ਤੈਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਤੂੰ ਪਹਿਲੇ ਹੀ ਰਿਹਰਸਲ ਪ੍ਰੈਕਟਿਸ ਕਰ ਲਈ ਹੁੰਦੀ ਹੈ। ਫਿਰ ਕਹਿੰਦੇ ਗੁਰਮਿਲ ਚੱਜ ਅਚਾਰ ਸਿੱਖ ਤੁਧ ਕਦੇ ਨਾ ਲੱਗੇ ਦੁੱਖ। ਗੁਰੂ ਦੇ ਨਾਲ ਮਿਲ ਕੇ ਤੂੰ ਚੱਜ ਅਚਾਰ ਸਿੱਖ, ਡਿਸਿਪਲਿਨ ਸਿੱਖ, ਕੀ ਕਰਨਾ ਹੈ ਕੀ ਨਹੀਂ ਕਰਨਾ ਇਹ GURBANI ਦੱਸੇਗੀ, ਕਿਹੜੇ ਕੰਮ ਕਰਨੇ ਨੇ ਕਿਹੜੇ ਨਹੀਂ ਕਰਨੇ। ਪਰ ਕਾ ਬੁਰਾ ਨਾ ਰਾਖੋ ਚੀਤ ਕਰਨਾ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਮਤਲਬ ਸਾਰੇ ਜਿਹੜਾ ਮਤਲਬ ਸਾਰਿਆਂ ਨਾਲ ਪਿਆਰ ਨਾਲ ਵਰਤੀਰਾ, ਵਿੱਚੋਂ ਹਉਮੈ ਨੂੰ ਛੱਡਣ ਦਾ ਉਪਰਾਲਾ, ਮਿਹਨਤ, ਇਹ ਚੱਜ ਅਚਾਰ ਹੈ। ਗੁਰਮਿਲ ਚੱਜ ਅਚਾਰ ਸਿੱਖ ਤੁਧ ਕਦੇ ਨਾ ਲੱਗੇ ਦੁੱਖ। ਫਿਰ ਤੈਨੂੰ ਕਦੇ ਦੁੱਖ ਨਹੀਂ ਲੱਗੇਗਾ, ਫਿਰ ਤੂੰ ਪਰੇਸ਼ਾਨ ਨਹੀਂ ਹੋਏਗੀ। ਫਿਰ ਕਹਿੰਦਾ ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ। ਸਾਰੇ ਸੁੱਖ ਚਾਹੁੰਦੇ ਨੇ, ਸਾਰੇ ਆਨੰਦ ਚਾਹੁੰਦੇ ਨੇ, ਪਰ ਆਨੰਦ ਤਾਂ ਸਹੁਰੇ ਘਰ ਹੀ ਮਿਲੇਗਾ, ਕਿਉਂਕਿ ਉੱਥੇ ਪਤੀ ਵੇ, ਆਨੰਦ ਦਾ ਘਰ, ਆਨੰਦ ਦਾ ਸੋਮਾ ਪਤੀ ਵਸਦਾ, ਹੋਰ ਕਿੱਥੇ ਮਿਲੇਗਾ? ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ। ਕਹਿੰਦੇ ਨੇ ਸਾਰਿਆਂ ਨੇ ਵਿਆਹ ਕਰਨਾ। ਮੁਕਲਾਵਣ ਹਾਰ ਦਾ ਮਤਲਬ ਮੈਨੂੰ ਲੱਗਦਾ ਹੈ ਮੁਕਲਾਵਾ ਕਰਨਾ, ਯਾਨੀ ਕਿ ਸਹੁਰੇ ਘਰ ਜਾਣਾ। ਫਿਰ ਕਹਿੰਦੇ ਨਾਨਕ ਧੰਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਹੇ ਨਾਨਕ, ਉਹ ਇਸਤਰੀ ਸੁਹਾਗਣੀ ਬਣ ਸਕਦੀ ਹੈ, ਹੁੰਦੀ ਹੈ, ਜਿਹਨੂੰ ਸਹਿ ਨਾਲ ਰੀਅਲ ਪਿਆਰ ਹੋ ਜਾਂਦਾ। ਇਹ ਨਹੀਂ ਦਿਖਾਵੇ ਵਾਲਾ ਵੀ ਕਰਮ ਕਾਂਡ ਕੀਤੇ ਤੇ ਚਲੋ ਪਿਆਰ ਹੋ ਗਿਆ। ਦਿਖਾਵੇ ਵਾਲਾ ਪਿਆਰ ਜਿਹੜਾ ਉਹ ਕਦੀ ਤੋੜ ਨਹੀਂ ਨਿਭਦਾ। ਅਸਲੀ ਪਿਆਰ ਕੀ ਹੈ? ਗੁਰੂ ਦਾ ਕਹਿਣਾ ਕਹੇ ਅਨੁਸਾਰ ਚੱਲਣਾ, ਕਿਉਂਕਿ ਅਸੀਂ ਆਪਣੇ ਪਤੀ ਨਾਲ ਮਿਲਣਾ, ਪਤੀ ਨਾਲ ਮਿਲ ਕੇ ਅਸੀਂ ਸੁਖੀ ਵਸਣਾ। ਹਜੇ ਅਸੀਂ ਪਤੀ ਨਾ ਹੋਣ ਕਰਕੇ ਥੋੜਾ ਦੁਖੀ ਹਾਂ, ਪਰ ਵਿਰਾਗ ਤਾਂ ਹੈ ਨਾ, ਪਿਆਰ ਤਾਂ ਹੈ। ਪਿਆਰ ਕਰਕੇ ਅਸੀਂ ਚੱਜ ਅਚਾਰ ਸਿੱਖਦੇ ਹਾਂ, ਇਸ ਉਮੀਦ ਵਿੱਚ ਕਿ ਸਹੁਰੇ ਘਰ ਜਾਣਾ। ਧੰਨਵਾਦ।
ਜੀ ਵੀਰ ਜੀ, ਠੀਕ ਹੈ ਵੀਰ ਜੀ। ਸਟਾਰਟਿੰਗ ਵਿੱਚ ਤੁਸੀਂ ਇਹਨੂੰ ਅੰਦਰ ਦੀ ਗੱਲ ਦੱਸ ਰਹੇ ਸੀ ਤੇ ਲਾਸਟ ਦੇ ਵਿੱਚ ਤੁਸੀਂ ਫਿਰ ਇਹਨੂੰ ਦੁਨਿਆਵੀ ਦੇ ਨਾਲ, ਸਹੁਰੇ ਵੰਜਣ ਵਾਲੀ ਗੱਲ ਦੇ ਨਾਲ ਕੰਪੇਅਰ ਕਰ ਰਹੇ ਹੋ। ਇਹਨੂੰ ਥੋੜਾ ਜਿਹਾ ਹੋਰ ਕਲੈਰੀਫਾਈ ਕਰ ਦਿਓ, ਇਹਨੂੰ ਅੰਦਰ ਦੇ ਨਾਲ ਬਣਾ ਦਿਓ।
ਨਹੀਂ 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 ਵੀਰ ਜੀ, ਨਹੀਂ, ਮੈਂ ਉਹ ਵੀ ਅੰਦਰ ਦੀ ਗੱਲ ਕੀਤੀ ਸੀ ਲਾਸਟ ਵੀ ਤੂੰ ਸਹੁਰੇ ਜਾਣਾ, ਅੰਦਰ ਹੀ ਅੰਦਰ ਤੂੰ ਸਹੁਰੇ ਜਾਣਾ, ਯਾਨੀ ਕਿ ਪਤੀ ਦੇ ਨਾਲ ਮਿਲਾਪ ਕਰਨਾ ਹੈ ਅੰਦਰ ਹੀ। ਸਾਰੀ ਅੰਦਰ ਦੀ ਗੱਲ ਹੈ, ਬਾਹਰ ਦੀ ਗੱਲ ਹੈ ਹੀ ਨਹੀਂ। ਤੂੰ ਸਹੁਰੇ ਜਾਣਾ ਮਤਲਬ ਪ੍ਰਤੀਕ ਰੂਪ ਵਿੱਚ ਹੈ ਸਹੁਰੇ ਜਾਣਾ, ਸਭ ਨੇ ਸਹੁਰੇ ਵੰਜਣਾ, ਮਤਲਬ ਅੰਦਰ ਹੀ ਅੰਦਰ ਜਾਣਾ, ਅੰਦਰੋਂ ਪੇਕੇ ਘਰ ਤੋਂ ਸਹੁਰੇ ਘਰ ਸ਼ਿਫਟ ਕਰਨਾ।
ਨਹੀਂ, ਇਹਨੂੰ ਫਿਰ ਹਾਂਜੀ, ਮੈਂ ਉਹੀ ਰਿਕੁਐਸਟ ਕਰ ਰਿਹਾ ਸੀ, ਇਹਨੂੰ ਨਾ ਇਹਨੂੰ ਅੰਦਰ ਦੇ ਵੱਲ ਥੋੜੀ ਜਿਹੀ ਉਹਦੀ ਰੂਪਰੇਖਾ ਤਿਆਰ ਕਰਾਓ ਨਾ, ਜਿਵੇਂ ਤੁਸੀਂ ਪਹਿਲਾਂ ਬਹੁਤ ਅੱਛੀ ਤਿਆਰ ਕਰਾਈ ਸੀ, ਤਿਚਰ ਵਸੇ ਸੁਹੇਲੜੀ ਜਿਚਰ ਸਾਥੀ ਨਾਲ, ਉਹਨੂੰ ਇਸੇ ਤਰੀਕੇ ਦੇ ਨਾਲ ਇਹਨੂੰ ਵੀ, ਇਸ ਪੋਰਸ਼ਨ ਨੂੰ ਵੀ ਨਾ ਉਹਦੇ ਨਾਲ ਐਡ ਕਰਾਓ ਪਲੀਜ਼, ਤਾਂ ਕਿ ਸੰਗਤ ਨੂੰ, ਸੁਣਨ ਵਾਲਿਆਂ ਨੂੰ ਪਤਾ ਲੱਗੇ ਵੀ ਕਿਹੜਾ ਸੋਹਰਾ ਕਿਹੜਾ ਹੈ, ਪੀਰ ਕਿਹੜਾ ਹੈ, ਹੈ ਨਾ? ਉਹ ਥੋੜਾ ਜਿਹਾ ਜੇ ਹੋਰ ਖੋਲ ਦਿਓ ਤਾਂ ਬਹੁਤ ਅੱਛਾ ਹੋ ਜਾਏਗਾ। ਜੀ ਵੀਰ ਜੀ।
ਜਿਹੜਾ ਸਹੁਰਾ ਘਰ ਹੈ, ਉੱਥੇ ਜਿੱਥੇ ਸਤ ਸੰਗਤ ਹੁੰਦੀ ਹੈ, ਜਿੱਥੇ ਸੱਚ ਦੀ ਵਿਚਾਰ ਹੁੰਦੀ ਹੈ, ਉਹ ਸਹੁਰਾ ਘਰ ਹੈ। ਉੱਥੇ ਹੀ ਪਤੀ ਵਸਦਾ ਤੇ ਅੰਦਰ ਹੀ ਸੱਚ ਦੀ ਵਿਚਾਰ ਹੋਣੀ ਹੈ ਗੁਣਾਂ ਦੇ ਨਾਲ। ਗੁਣਾਂ ਦਾ ਜਿਹੜਾ ਘਰ ਹੈ ਨਾ, ਉਹ ਸਹੁਰਾ ਘਰ ਹੈ। ਅੰਦਰ ਸਾਡੇ ਗੁਣ ਨੇ। ਮੈਂ ਤੁਹਾਡੀ ਹੈਲਪ ਮੰਗ ਰਿਹਾ ਕਿ ਮੈਨੂੰ ਥੋੜਾ ਹੋਰ ਸੁਧਾਰੋ ਤੇ ਤੁਸੀਂ ਠੀਕ ਹੈ, ਤੁਸੀਂ ਜਿਹੜਾ ਅੱਛਾ ਕੁਐਸਚਨ ਰੱਖਿਆ, ਤੁਹਾਨੂੰ ਬਾਹਰ ਲੱਗਿਆ ਤੇ ਹੋਰਾਂ ਨੂੰ ਵੀ ਲੱਗਿਆ ਹੀ ਹੋਣਾ ਫਿਰ।
ਜੀ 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 ਹਾਂ, ਹੁਣ ਇੱਥੇ ਦੇਖੋ, ਲਾਸਟ ਪੰਕਤੀ ਦੀ ਮੈਂ ਕਰ ਦਿੰਦਾ, ਕਿਉਂਕਿ ਬਾਕੀ ਸਾਰੀ ਫਿਰ ਸੰਗਤ ਆਪਣੇ ਆਪ ਦੇਖ ਲਈਏ। ਕਹਿੰਦੇ ਸਭਨਾ ਸੋਹਰੈ ਵੰਜਣਾ। ਇਹਦਾ ਮਤਲਬ ਹੈ ਵੀ ਸਭ ਨੇ, ਹਰ ਕਿਸੇ ਦੀ ਅੰਦਰ ਪ੍ਰਵਿਰਤੀ 'ਚ ਚਾਹਤ ਹੈ ਵੀ ਮੈਂ ਸਹੁਰੇ ਜਾਣਾ ਹੀ ਜਾਣਾ ਹੈ। ਸਭ ਨੂੰ ਪਤਾ ਹੁੰਦਾ ਐਟ ਲਾਸਟ ਵੀ ਮੇਰਾ ਵਿਆਹ ਹੋਣਾ ਹੀ ਹੋਣਾ। ਇਹ ਇੱਕ ਦੁਨਿਆਵੀ ਉਦਾਹਰਣ ਲੈ ਕੇ, ਜਿਵੇਂ ਗੁਰਬਚਨ ਵੀਰ ਜੀ ਤੁਸੀਂ ਕਿਹਾ ਨਾ, ਇਹ ਅੰਦਰ ਦੀ ਗੱਲ ਹੈ, ਹੁਣ ਇਹਨੂੰ ਅੰਦਰ ਢੁਕਾ ਕੇ ਦੇਖਣੇ ਆ ਵੀ ਜਿਹਨਾਂ ਨੇ, ਜਿਵੇਂ ਤੁਸੀਂ ਕਿਹਾ ਸੱਚ ਦੇ ਘਰ, ਵੀ ਉਹਨਾਂ ਨੂੰ ਆਰਾਮ ਤਾਂ ਚਾਹੀਦਾ ਹੀ ਹੈ, ਹਰ ਕਿਸੇ ਨੂੰ ਆਰਾਮ ਚਾਹੀਦਾ ਤੇ ਹਰ ਕਿਸੇ ਨੇ ਆਰਾਮ ਲੈਣਾ ਵੀ ਹੈ, ਪ੍ਰਾਪਤ ਵੀ ਕਰਨਾ ਹੈ। ਫਿਰ ਅੱਗੇ ਕਹਿੰਦੇ ਸਭ ਮੁਕਲਾਵਣ ਹਾਰ, ਵੀ ਸਾਰਿਆਂ ਦਾ ਵਿਆਹ ਹੋ ਹੀ ਜਾਣਾ ਤਾਂ ਕਿ ਉਹ ਸਹੁਰੇ ਚਲੇ ਜਾਣ। ਉਹ ਜਿੱਥੇ ਤੁਸੀਂ ਕਿਹਾ ਵੀ ਸੱਚਾ ਘਰ, ਜਿੱਥੇ ਸੱਚੇ ਸ਼ਬਦ ਦੀ ਵਿਚਾਰ ਹੁੰਦੀ ਹੈ, ਇੱਥੋਂ ਦੀ ਉੱਠ ਕੇ ਉੱਥੇ ਜਾਣ ਦੀ ਪ੍ਰਵਿਰਤੀ ਨੂੰ ਅਸੀਂ ਲੈ ਜਾਣਾ, ਤੇ ਉਹ ਸੋਹਰੇ ਵੰਜਣਾ ਹੋ ਗਿਆ, ਮੁਕਲਾਵਾ ਹੋ ਗਿਆ। ਵੀ ਤੁਹਾਡੀ ਥਾਟ ਪ੍ਰੋਸੈਸ ਜਿਹੜੀ ਹੈ, ਤੁਹਾਡੀ ਸੋਚ ਜਿਹੜੀ ਹੈ, ਉਹ ਇੱਕ ਸੱਚ ਦੇ ਨਾਲ ਜੁੜ ਗਈ। ਫਿਰ ਅੱਗੇ ਕਹਿ ਰਹੇ ਨੇ ਨਾਨਕ ਜੀ ਆਪਣਾ ਨਾਮ ਲੈ ਕੇ ਕਹਿ ਰਹੇ ਨੇ, ਧੰਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਜਿਵੇਂ ਤੁਸੀਂ ਦੱਸਿਆ ਉਵੇਂ ਹੀ ਆਪਾਂ ਹੁਣ ਇਹਨੂੰ ਅੰਦਰ ਦੀ ਗੱਲ ਬਣਾ ਕੇ ਦੇਖੀਏ ਵੀ ਕਹਿੰਦੇ ਧੰਨ ਸੁਹਾਗਣੀ ਜਿਹਦਾ ਮੁਕਲਾਵਾ ਹੋ ਗਿਆ, ਜਿਹੜਾ ਮੁਕਲਾਵੇ ਤੋਂ ਵਾਂਝੀ ਨਹੀਂ ਰਹੀ, ਜਿਹਨੇ ਸੱਚ ਦੇ ਘਰ ਜਾਣਾ ਮਿਲ ਗਿਆ, ਜਿਹਦਾ ਆਪਣੇ ਜਿਵੇਂ ਸਾਹ ਦੇ ਨਾਲ ਮਿਲਾਪ ਹੋ ਗਿਆ, ਨਾਲ ਤੇ ਲੱਲੇ ਨੂੰ ਸਿਹਾਰੀ ਹੈ, ਮਿਲਾਪ ਹੋ ਗਿਆ, ਇੱਥੇ ਕਿਰਿਆ ਹੋ ਗਈ, ਉਹ ਸੁਹਾਗਣੀ ਨੂੰ, ਉਹ ਸੁਹਾਗਣੀ ਹੋ ਗਈ। ਇੱਕ ਜਦੋਂ ਆਪਾਂ ਕਹਿੰਦੇ ਆ ਨਾ ਵੀ ਜਦੋਂ ਲਾਵਾਂ ਫੇਰੇ ਹੋ ਗਏ ਤੇ ਨਾਓ she is married, ਤੇ ਆਪਾਂ ਉਹ ਕਹਿ ਸਕਦੇ ਨਾ, ਹਨਾ, ਉਹ ਗਰੂਮ ਹੋ ਗਈ, ਤਾਂ ਸੌਰੀ ਬ੍ਰਾਈਡ ਹੋ ਗਈ, ਉਹ ਇੱਕ ਸੁਹਾਗਣੀ ਦਾ ਮਿਸਿਸ ਹੋ ਗਈ ਕਹਿ ਲਓ, ਇੱਕ ਵਿਆਹ ਹੋ ਗਿਆ ਉਹਦਾ, ਉਹ ਕੰਤ ਦੇ ਨਾਲ ਰਲ ਗਈ, ਹੁਣ ਉਹ ਇੱਕ ਉਹਦੀ ਡੈਜ਼ਿਗਨੇਸ਼ਨ ਚੇਂਜ ਹੋ ਗਈ। ਸੋ ਇੱਥੇ ਉਹ ਕਹਿੰਦੇ ਉਹ ਸੁਹਾਗਣੀ ਹੋ ਗਈ, ਉਹਦਾ ਸੁਹਾਗ ਵਾਲੀ ਹੋ ਗਈ, ਉਹਨੂੰ ਸੱਚ ਦੀ ਪ੍ਰਾਪਤੀ ਹੋ ਗਈ। ਜੇ ਆਪਾਂ ਅੰਦਰ ਵਾਲੀ ਗੱਲ ਨੂੰ ਲੈ ਕੇ ਚੱਲੀਏ, ਮੈਂ ਇਸ ਤਰ੍ਹਾਂ ਇਹਨੂੰ ਸੋਚਣਾ ਚਾਹੁੰਦਾ ਸੀ। ਜੀ ਵੀਰ ਜੀ।
ਨਹੀਂ, ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ, thank you. ਤੁਸੀਂ ਬੜਾ ਵਧੀਆ ਐਕਸਪਲੇਨ ਕੀਤਾ ਵੀ ਅੰਦਰ ਦੀ ਗੱਲ ਹੈ ਤੇ ਸਭ ਨੇ।
ਮੈਂ ਸਹੁਰੇ ਦੀ ਮੈਂ ਡੈਫੀਨੇਸ਼ਨ ਦੱਸੀ ਸੀ ਬਈ ਸਹੁਰਾ ਘਰ ਕੀ ਹੁੰਦਾ, ਜਿੱਥੇ ਪਤੀ ਵਸਦਾ। ਇੱਥੇ ਸਹੁਰਾ ਘਰ ਕੀ ਹੈ? ਜਿੱਥੇ ਗੁਣਾਂ ਦਾ ਘਰ ਹੈ ਤੇ ਨਾਮ ਵਸਦਾ।
ਜਿੱਥੇ ਨਾਮ ਵਸਦਾ, ਜਿੱਥੇ ਸੱਚ ਵਸਦਾ, ਆਪਾਂ ਉੱਥੇ ਚਲੇ ਜਾਣਾ ਜੀ। ਹੋਰ ਕਿਸੇ ਵੀਰ ਭੈਣ ਨੇ ਜੇ ਕੋਈ ਆਪਣੀ ਇੱਥੇ ਗੱਲਬਾਤ ਰੱਖਣੀ ਹੈ, ਕੋਈ ਕੁਐਸਚਨ ਹੈ, ਕੋਈ ਸਵਾਲ, ਕੋਈ ਕਿੰਤੂ ਆਂਦੀ ਹੈ, ਤੇ ਤੁਸੀਂ ਵੀਰ ਜੀ ਅਵੇਲੇਬਲ ਨੇ, ਤੁਸੀਂ ਗੱਲ ਕਰ ਸਕਦੇ ਹੋ। ਜਾਂ ਕੋਈ ਆਪਣਾ ਕਿਸੇ ਨੇ ਕੋਈ ਦੱਸਣਾ ਵੀ ਸਾਡਾ ਐਂਗਲ ਡਿਫਰੈਂਟ ਹੈ ਤੇ ਮਨ ਚ ਹੈਗਾ, ਉਹਦੇ ਲਈ ਆਪਾਂ ਡਿਸਕਸ ਕਰ ਸਕਦੇ ਹਾਂ। ਤੇ ਜੇ ਦੇਖ ਲਓ ਕਿਸੇ ਨੇ ਹੋਰ ਵਿਚਾਰ ਕਰਨੇ, ਤੁਸੀਂ ਜਿਹੜਾ ਵਿਚਾਰ ਕੀਤੇ ਆ ਉਹਦੇ ਸਵਾਲ ਨਾਲ ਵੀ ਇਹ ਅੰਦਰ ਦੀ ਗੱਲ ਕਿਸ ਤਰ੍ਹਾਂ ਹੈ, ਜਾਂ ਤੁਸੀਂ ਕੋਈ ਹੋਰ ਵਿਚਾਰ ਕਰਨੇ ਵੀਰ ਜੀ ਨਾਲ ਤੁਸੀਂ ਕੋਈ ਕਲੀਅਰਟੀ ਕਰਨੀ ਹੈ। ਹਾਂਜੀ ਗੁਰਬਚਨ ਜੀ, ਨਹੀਂ ਤੇ ਰਿਕਾਰਡਿੰਗ ਸਟਾਪ ਕਰਾਂ।
ਹਾਂਜੀ ਹਾਂਜੀ ਵੀਰ ਜੀ, ਦੱਸੋ ਕੀ ਕਿਹਾ?
ਮੈਂ ਕਿਹਾ ਤੁਸੀਂ ਕੋਈ ਹੋਰ ਪੁਆਇੰਟ ਇਹਦੇ ਵਿੱਚੋਂ ਸ਼ਬਦ ਚੋਂ ਖੋਲਣਾ ਚਾਹੁੰਦੇ ਹੋ? ਨਹੀਂ ਤੇ ਫਿਰ ਰਿਕਾਰਡਿੰਗ ਸਟਾਪ ਕਰੀਏ। ਹੋਰ ਕਿਸੇ ਦਾ ਹੈਂਡ ਰੇਸ ਤਾਂ ਆ ਨਹੀਂ ਰਿਹਾ।
ਬਸ ਪਤੀ ਜਿਹੜਾ ਸਹੁਰਾ ਘਰ ਹੈ ਉਹ ਅੰਦਰ ਹੀ ਆ, ਅੰਦਰ ਹੀ ਪੇਕਾ ਘਰ ਆ। ਤੇ ਪੇਕੇ ਘਰ ਤੋਂ ਪੇਕੇ ਘਰ ਹੀ ਬੇਚੈਨੀ ਰਹੇਗੀ, ਪਰੇਸ਼ਾਨੀ ਰਹੇਗੀ। ਤੇ ਉਹ ਪੇਕਾ ਘਰ ਉਸ ਤਰ੍ਹਾਂ ਨਹੀਂ ਜਿਸ ਤਰ੍ਹਾਂ ਬਾਹਰ ਪੇਕੇ ਘਰ ਵਿੱਚ ਲੜਕੀ ਜਿਹੜੀ ਉਹ ਬੜੀ ਅੱਲੜ ਹੁੰਦੀ ਹੈ ਤੇ ਉਹਨੂੰ ਸੁੱਖ ਲੱਗਦਾ, ਪਰ ਇੱਥੇ ਦਾ ਪੇਕਾ ਘਰ ਵਿੱਚ ਉਹ ਬੇਚੈਨੀ ਹੈਗੀ, ਕਿਉਂਕਿ ਪਤੀ ਨਾਲ ਪਿਆਰ ਹੈ, ਉਹ ਪਤੀ ਮਿਲ ਨਹੀਂ ਰਿਹਾ, ਤੇ ਉਹ ਫਿਰ ਸਹੁਰੇ ਘਰ ਜਾਏਗੀ, ਯਾਨੀ ਕਿ ਗੁਣਾਂ ਦੇ ਘਰ ਜਾਏਗੀ। ਤੇ ਪੇਕੜੇ ਘਰ ਜਿਹੜਾ ਉੱਥੇ ਅਵਗੁਣ ਵੀ ਹੈਗੇ ਨੇ, ਉੱਥੇ ਗੁਣ ਹੀ ਗੁਣ ਨੇ। ਇੰਝ ਮੈਨੂੰ ਕੁਛ ਐਕਚੁਅਲੀ ਮੈਂ ਵੀ ਜ਼ਿਆਦਾ ਕਲੀਅਰ ਨਹੀਂ ਹੁੰਦਾ ਹੋ ਪਾਉਂਦਾ, ਆਪਣੇ ਆਪ ਅੰਦਾਜ਼ੇ ਹੀ ਲਾਣੇ ਪੈਂਦੇ ਨੇ, ਕਿਉਂਕਿ ਜਿਹੜੇ ਟ੍ਰੈਡੀਸ਼ਨ ਸਾਨੂੰ ਕੋਈ ਐਸੇ ਅਰਥ ਆਏ ਨਹੀਂ ਅਜੇ ਤੱਕ ਇਸ ਬਾਰੇ, ਜਿਹੜੇ ਉਹ ਤਾਂ ਸਰੀਰ ਦੀ ਗੱਲ ਕਰੀ ਜਾ ਰਹੇ ਨੇ। ਜਿਹਨੂੰ ਦੇਖੋ ਸਰੀਰ ਦੀ ਗੱਲ ਕਰ ਰਿਹਾ, ਇਸ ਸ਼ਬਦ ਨੂੰ ਅਰਥ ਸਰੀਰ ਨਾਲ ਜੋੜ ਰਿਹਾ।
ਹਾਂ ਠੀਕ ਹੈ, ਕਿਉਂਕਿ ਇੱਥੇ ਨਾ ਰਿਲੇਸ਼ਨ ਤਾਂ ਉਹੀ ਦਿਖਾਇਆ ਸਰੀਰ ਵਾਲੇ ਹੀ ਨਾ, ਪਰ ਤੁਸੀਂ ਜਿਹੜਾ ਤੁਸੀਂ ਟਰਮ ਦਿੱਤਾ ਵੀ ਇਹ ਅੰਦਰ ਦੀ ਗੱਲ ਆਪਾਂ ਮਨ ਇੱਕ ਸਹੀ ਸੱਚ ਦੇ ਘਰ ਦੇ ਵਿੱਚ ਜਾਣ ਵਾਲੀ ਗੱਲ ਹੈ। ਤੇ ਇਹਦੇ ਵਿੱਚ ਦੇਖੋ ਅਗਲੀ ਲਾਈਨ ਜਿਹੜੀ ਹੈ ਕਿੰਨੀ ਇੰਪੋਰਟੈਂਟ ਹੈ, ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੈ ਨ ਲੱਗਾ ਦੁੱਖ। ਇਹ ਬੜੀ ਇੰਪੋਰਟੈਂਟ ਹੈ।
ਹਾਂਜੀ ਹਾਂਜੀ ਹਾਂਜੀ।
ਵੀ ਇਹ ਤੂੰ ਗੁਰ ਨੂੰ ਮਿਲ ਕੇ, ਹੁਣ ਜਦੋਂ ਸਹੁਰੇ ਜਾਣਾ ਹੈ ਫਿਰ ਗੁਰ ਨੂੰ ਉੱਥੇ ਕਿਹੜਾ ਗੁਰੂ ਮਿਲੇਗਾ? ਗੁਰ ਤਾਂ ਇਹੀ ਹੈ ਨਾ, ਸਤਿਗੁਰ, ਸੱਚ ਦਾ ਗਿਆਨ।
ਹਾਂਜੀ ਹਾਂਜੀ।
ਤੂੰ ਐਸੇ ਸਤਿਗੁਰ ਤੋਂ ਗੁਰ ਲੈ, ਉਹਦੇ ਨਾਲ ਮਿਲ ਤੇ ਤੇਰਾ ਤੂੰ ਚੱਜ ਅਚਾਰ ਸਿੱਖ, ਉੱਠਣ ਬੈਠਣ ਖਲੋਣ ਗੱਲਬਾਤ ਕਰਨ ਦਾ ਤਰੀਕਾ ਤੂੰ ਸਿੱਖ, ਫਿਰ ਕੀ ਹੋਏਗਾ? ਤੈਨੂੰ ਕਦੇ ਵੀ ਦੁੱਖ ਨਹੀਂ ਲੱਗੇਗਾ, ਮਹਿਸੂਸ ਹੀ ਨਹੀਂ ਹੋਏਗਾ ਦੁੱਖ।
ਹਾਂਜੀ ਹਾਂਜੀ।
ਹੈ ਨਾ? ਇਹ ਬਹੁਤ ਸੋਹਣੀ ਵਿਚਾਰ ਹੈ।
ਪਰ ਇੱਥੇ ਨਾ ਇੱਕ ਗੱਲ ਹੋਰ ਮੈਨੂੰ ਸੁੱਝ ਰਹੀ ਹੈ, ਮੇਰੇ ਦਿਮਾਗ ਵਿੱਚ ਆ ਰਹੀ ਹੈ ਵੀ ਤੁਧ ਕਦੇ ਨਾ ਲੱਗਿਆ ਦੁੱਖ, ਦੁੱਖ ਦੇ ਖਾ ਨੂੰ ਔਂਕੜ ਹੈ। ਦੁਨੀਆ ਵਿੱਚ ਨਾ ਭਗਤਾਂ ਵਾਸਤੇ ਤਾਂ ਇੱਕੋ ਹੀ ਦੁੱਖ ਹੈ। ਉਹ ਦੁੱਖ ਕੀ ਹੈ?
ਵਿਛੋੜਾ।
ਉਹ ਦੁੱਖ ਤਦੇ ਜਾਂ ਵਿਸਰ ਜਾਵੇ। ਇਹ ਭਗਤਾਂ ਦੀ ਅਵਸਥਾ ਹੈ, ਬਾਕੀਆਂ ਦੀ ਅਵਸਥਾ ਨਹੀਂ ਹੈ, ਸੰਸਾਰੀ ਬੰਦਿਆਂ ਦੀ ਅਵਸਥਾ ਨਹੀਂ ਹੈ।
ਯਾ ਠੀਕ ਹੈ, ਠੀਕ ਹੈ, ਵਧੀਆ ਪੁਆਇੰਟ।
ਉਹ ਜਿਹੜਾ ਦੁੱਖ ਹੈ, ਪ੍ਰਭੂ ਨੂੰ ਵਿਸਰਨ ਦਾ ਜਿਹੜਾ ਦੁੱਖ ਹੈ, ਕਦੀ ਲੱਗੇਗਾ ਨਹੀਂ ਫਿਰ। ਵੈਸੇ ਸਰੀਰਕ ਦੁੱਖ ਤਾਂ ਆਉਂਦੇ ਰਹਿਣਗੇ, ਉਹ ਤਾਂ ਆਉਂਦੇ ਹੀ ਰਹਿਣ। ਹਾਂਜੀ।
ਜੀ ਜੀ ਜੀ, ਸਹੀ, ਬਿਲਕੁਲ ਠੀਕ ਕਹਿ ਰਹੇ ਹੋ।
ਹਾਂ, ਹੁਣ ਜਿਸ ਤਰ੍ਹਾਂ ਸਭਨਾ ਸਹੁਰੇ ਵੰਜਣਾ, ਉਹ ਕਹਿੰਦਾ ਸਾਰੇ ਪਿਆਰ ਚਾਹੁੰਦੇ ਨੇ, ਸਾਰੇ ਖੁਸ਼ੀ ਚਾਹੁੰਦੇ ਨੇ, ਤੇ ਫਿਰ ਸਾਰਿਆਂ ਨੂੰ ਸਹੁਰੇ ਤਾਂ ਜਾਣਾ ਹੀ ਪਏਗਾ। ਸਹੁਰੇ ਜਾਏ ਬਗੈਰ,
ਜਾਣਾ ਹੀ ਹੈ, ਅਲਟੀਮੇਟਲੀ ਜਾਣਾ ਹੀ ਹੈ।
ਹਾਂਜੀ, ਅਲਟੀਮੇਟਲੀ ਜਾਣਾ ਹੀ ਹੈ। ਤੇ ਸਾਰਿਆਂ ਨੂੰ ਆਨੰਦ ਤਾਂ ਹੀ ਮਿਲੇਗਾ, ਪਰਮ ਸੁੱਖ ਤਾਂ ਹੀ ਮਿਲੇਗਾ ਜੇ ਉਹ ਸਹੁਰੇ ਜਾਣਗੇ। ਨਹੀਂ ਤਾਂ ਛੋਟੇ ਛੋਟੇ ਅਲਪ ਸੁੱਖ ਤਾਂ ਪੇਕੇ ਘਰ ਬਹੁਤ ਹੈਗੇ।
ਹਾਂ, ਅਲਪ ਸੁੱਖ, ਇਲੂਜਨ ਵਾਲੇ ਸੁੱਖ,
ਹਾਂਜੀ, ਅਲਪ ਸੁੱਖ। ਹਾਂਜੀ, ਇਲੂਜ਼ਨ ਵਾਲਾ, ਹਾਂਜੀ।
ਜਿਨ੍ਹਾਂ ਨੇ ਇਲੂਜਨ ਵਾਲੇ ਸੁੱਖ, ਜਿਨ੍ਹਾਂ ਨੇ ਸਾਰ ਨਹੀਂ ਪਾਣ ਦੇਣੀ।
ਜਿਨ੍ਹਾਂ ਨੇ
ਸਾਰ ਨਹੀਂ ਪਾਣ ਦੇਣੀ, ਡਰਾਮੈਟਿਕ ਹੀ ਰਹਿਣਾ।
ਸਾਰ, ਸਾਰ ਮਤਲਬ?
ਸਾਰ ਮਤਲਬ ਟਿਕਾਣਾ, ਠੌਰ, ਟਿਕ, ਜਿੱਥੇ ਜਿੱਥੇ ਕਹਾਣੀ ਮੁੱਕ ਜਾਂਦੀ ਹੈ, ਐਂਡ ਹੋ ਜਾਂਦਾ ਜਿੱਥੇ।
ਅੱਛਾ, ਠੀਕ ਹੈ। ਠੀਕ ਹੈ, ਠੀਕ ਹੈ, ਠੀਕ।
ਉਹ ਨਹੀਂ।
ਸਭਨਾ ਸਹੁਰੇ ਵੰਜਣਾ।
ਸਭਨਾ ਸਾਹੁਰੇ ਵੰਜਣਾ, ਸਭ ਮੁਕਲਾਵਣ ਹਾਰ। ਇੱਕ ਨਾ ਇੱਕ ਦਿਨ ਤੇ ਸਾਰਿਆਂ ਨੇ ਹੀ ਮੁਕਲਾਵਾ ਕਰਾਉਣਾ ਹੀ ਹੈ। ਫਿਰ ਨਾਨਕ ਧੰਨ ਸੁਹਾਗਣੀ, ਇਹ ਬੜੀ ਅੱਛੀ ਗੱਲ ਹੈ। ਉਹੀ ਸੁਹਾਗਣ ਬਣ ਗਏ, ਉਹ ਧੰਨ ਹੈ ਨਾਲੇ। ਅੱਛਾ, ਧੰਨ ਸੁਹਾਗਣੀ ਵਿੱਚ ਧੰਨ ਨੂੰ ਕੁਝ ਹੋਰ ਵੀ ਕਹਿ ਸਕਦੇ ਹਾਂ?
ਧੰਨ ਇਸਤਰੀ, ਜੀਵ ਇਸਤਰੀ ਬਾਰੇ ਸ਼ਾਇਦ ਕਿਹਾ।
ਨਹੀਂ, ਪਰ ਉਹ ਅੱਗੇ ਸੁਹਾਗਣੀ ਆ ਗਿਆ ਨਾ, ਫਿਰ ਉਹ ਜੀਵ ਇਸਤਰੀ ਤਾਂ ਉੱਥੇ ਆ ਗਿਆ।
ਜਾਂ ਫਿਰ ਸੁਹਾਗਣੀ, ਉਹ ਸੁਹਾਗਣੀ ਧੰਨ ਹੈ, ਐਵੇਂ ਵੀ ਕਰ ਸਕਦੇ ਹਾਂ ਅਸੀਂ, ਇਹ ਵੀ ਸ਼ਾਇਦ ਹੋਏ। ਉਹ ਸੁਹਾਗਣੀ ਧੰਨ ਹੈ। ਪਰ ਸੁਹਾਗਣੀ ਤਾਂ ਹਮੇਸ਼ਾ ਧੰਨ ਹੀ ਹੁੰਦੀ ਹੈ, ਸੁਹਾਗਣੀ ਤਾਂ ਧੰਨ ਤੋਂ ਰਹਿਤ ਹੁੰਦੀ ਨਹੀਂ। ਧੰਨ ਮਤਲਬ ਤਾਰੀ, ਧੰਨ ਸੁਹਾਗਣੀ, ਉਹ ਮਤਲਬ ਸ਼ਬਦ ਦੀ ਚਾਲ ਨੂੰ ਮਿਲਾਉਣ ਵਾਸਤੇ, ਬੈਲੈਂਸ ਕਰਨ ਵਾਸਤੇ ਧੰਨ ਸੁਹਾਗਣੀ ਕਹਿ ਦਿੱਤਾ।
ਹਾਂ, ਸਹੀ ਹੈ। ਹਾਂ, ਬੈਲੈਂਸ, ਹਾਂ, ਬੈਲੈਂਸ ਕਰਨ ਵਾਸਤੇ ਹੋਏਗਾ, ਕਿਉਂਕਿ ਧੰਨ ਦਾ ਮਤਲਬ ਤਾਂ ਫਿਰ ਉਹੀ ਹੈ, ਹਾਂ, ਐਪਰੀਸ਼ੀਏਟਡ।
ਬੈਲੈਂਸ। ਹਾਂਜੀ।
ਠੀਕ ਹੈ ਜੀ। ਸੋ ਅੱਜ ਦੀ ਜ਼ੂਮ ਮੀਟਿੰਗ ਇੱਥੇ ਸਮਾਪਤ ਕਰਦੇ ਹਾਂ ਜੀ, ਇੱਥੇ ਰੋਕਦੇ ਹਾਂ। ਤੇ ਸਾਰੇ ਜੁੜੇ ਵੀਰ ਭੈਣ ਜਿੰਨੇ ਵੀ ਨੇ, ਸਾਰਿਆਂ ਦਾ ਧੰਨਵਾਦ। ਤੇ ਟਾਈਮ ਕੱਢ ਕੇ ਤੁਸੀਂ ਸ਼ਾਮ ਨੂੰ ਵੀ ਸਾਡੇ ਨਾਲ 6 ਵਜੇ ਤੁਸੀਂ ਜੁੜਿਆ ਕਰੋ। ਤੇ ਬਹੁਤ ਬਹੁਤ ਧੰਨਵਾਦ। ਰਿਕਾਰਡਿੰਗ ਆਫ ਕਰ ਰਿਹਾ ਜੀ ਹਲੇ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।